ਕਿਰਪਾ ਕਰਨ, ਸਤਿਗੁਰੂ ਜੀ ਤਰਸ ਕਰਨ ਤਾਂ ਹੀ ਇਹ ਸਮਾਂ, ਇਹ ਸੇਵਾਵਾਂ ਮਿਲਦੀਆਂ ਨੇ। ਆਓ, ਕਿਉਂਕਿ ਸਤਿਗੁਰੂ ਸਾਹਿਬ ਦੀ ਪਾਵਨ ਬਾਣੀ ਦੇ ਬਚਨ ਨੇ, ਪ੍ਰੀਤਮ ਹੱਥ ਵਡਿਆਈਆਂ ਜੈ ਭਾਵੇਂ ਤੈਂ ਦੇ। ਆਪ ਕਰੇ ਕਿਸ ਆਖੀਐ ਅਵਰ ਨਾ ਕੋਈ ਕਰੇ। ਨਾਮ ਜਪਣਾ, ਬਾਣੀ ਪੜ੍ਹਨੀ, ਬਾਣੀ ਸੁਣਨੀ, ਇਹ ਸਤਿਗੁਰੂ ਜੀ ਦੇ ਹੱਥ ਵਸ ਹੈ, ਉਹਨਾਂ ਨੇ ਹੀ ਕਿਰਪਾ ਕਰਨੀ। ਆਓ ਇਹ ਪਾਵਨ ਸ਼ਬਦ ਸਾਰੀ ਸੰਗਤ ਕਰਿਓ ਕਿਰਪਾ, ਕੋਈ ਵੀ ਰਸਨਾ ਜਿਹੜੀ ਏ ਉਹ ਵਾਂਝੀ ਨਾ ਰਹੇ। ਪ੍ਰੀਤਮ ਹੱਥ ਵਡਿਆਈਆਂ ਜੈ ਭਾਵੇਂ ਤੈਂ ਦੇ। ਪ੍ਰੀਤਮ ਹੱਥ ਵਡਿਆਈਆਂ ਆਪ ਕਰੇ ਕਿਸ ਆਖੀਐ, ਆਪ ਕਰੇ ਕਿਸ ਆਖੀਐ, ਅਵਰ ਨ ਕੋਏ ਕਰੇ, ਅਵਰ ਨ ਕੋਏ ਕਰੇ। ਪ੍ਰੀਤਮ ਹੱਥ ਵਡਿਆਈਆਂ ਜੈ ਪਵੇ ਤੈਂ ਦੇ। ਕਰੋ ਕਿਰਪਾ। ਪ੍ਰੀਤਮ ਹੱਥ
ਵਡਿਆਈਆਂ ਜੈ ਪਾਵੈ ਤੈਂ ਦੇ।
ਲਸਕਰੀਆਂ ਕਰ ਸੰਮਲੇ ਆਏ ਮਜੋ ਲਿਖਾਏ, ਆਏ ਮਜੋ ਲਿਖਾਏ। ਕਾਰ ਕਮਾਵੇ ਸਿਰ ਤਣੀ ਲਾਹਾ ਪੱਲੇ ਪਾਏ,
ਲਾਹਾ ਪੱਲੇ ਪਾਏ।
ਆਪ ਕਰੇ ਕਿਸ ਆਖੀਐ, ਆਪ ਕਰੇ ਕਿਸ ਆਖੀਐ, ਅਵਰ ਨ ਕੋਏ ਕਰੇ, ਅਵਰ ਨ ਕੋਏ ਕਰੇ। ਪ੍ਰੀਤਮ ਹੱਥ
ਵਡਿਆਈਆਂ ਜੈ ਪਾਵੇ ਦੇ, ਪ੍ਰੀਤਮ ਹੱਥ ਵਡਿਆਈਆਂ ਜੈ ਪਾਵੇ ਦੇ। ਲਾਭ ਲੋਭ ਬੁਰਿਆਈਆਂ ਛੋੜੈ ਮਨੋ ਵਿਸਾਰ, ਛੋੜੈ ਮਨੋ ਵਿਸਾਰ। ਗੜ ਦੋਹੀ ਪਾਤਸ਼ਾਹ ਦੀ ਕਦੇ ਨਾ ਆਵੇ ਹਾਰ, ਕਦੇ ਨਾ ਆਵੇ ਹਾਰ। ਆਪ ਕਰੇ ਕਿਸ ਆਖੀਐ, ਆਪ ਕਰੇ ਕਿਸ ਆਖੀਐ, ਅਵਰ ਨ ਕੋਇ ਕਰੇ, ਅਵਰ ਨ ਕੋਇ ਕਰੇ। ਪ੍ਰੀਤਮ ਹੱਥ ਵਡਿਆਈਆਂ ਜੈ ਪਾਵੇ ਦੇ, ਪ੍ਰੀਤਮ ਹੱਥ ਵਡਿਆਈਆਂ ਜੈ ਪਾਵੇ ਦੇ। ਚਾਕਰ ਕਹੀਐ ਖਸਮ ਕਾ ਸੋ ਹੈ ਉਤਰ ਦੇ, ਸੋ ਹੈ ਉਤਰ ਦੇ। ਵਡੋ ਗਵਾਏ ਆਪਣਾ ਤਖਤ ਨ ਬੈਸੈ ਸੇ,
ਆਪ ਕਰੇ ਕਿਸ ਆਖੀਐ, ਆਪ ਕਰੇ ਕਿਸ ਆਖੀਐ, ਅਵਰ ਨ ਕੋਇ ਕਰੇ, ਅਵਰ ਨ ਕੋਇ ਕਰੇ।
ਪ੍ਰੀਤਮ ਹੱਥ ਵਡਿਆਈਆਂ ਜੈ ਪਾਵੈ ਦੇ। ਪ੍ਰੀਤਮ ਹੱਥ ਵਡਿਆਈਆਂ ਜੈ ਪਾਵੈ ਦੇ। ਆਪ ਕਰੇ ਕਿਸ ਆਖੀਐ, ਆਪ ਕਰੇ ਕਿਸ ਆਖੀਐ, ਅਵਰ ਨ ਕੋਇ ਕਰੇ, ਅਵਰ ਨ ਕੋਇ ਕਰੇ। ਪ੍ਰੀਤਮ ਹੱਥ ਵਡਿਆਈਆਂ ਜੈ ਪਾਵੈ ਦੇ। ਪ੍ਰੀਤਮ ਹੱਥ ਵਡਿਆਈਆਂ ਜੈ ਪਾਵੈ ਦੇ, ਜੈ ਪਾਵੈ ਦੇ, ਜੈ ਪਾਵੈ ਦੇ। ਨਮਸਕਾਰ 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 ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਉਹਨਾਂ ਕੇ ਮੁਖ ਸਾਥ ਉਜਲੇ, ਉਹਨਾਂ ਕੇ ਮੁਖ ਸਾਥ ਉਜਲੇ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਜੀਉ ਪਿੰਡ ਸਭ ਤਿਸ ਕਾ,
ਜੀਉ ਪਿੰਡ ਸਭ ਤਿਸ ਕਾ, ਜੀਉ ਪਿੰਡ ਸਭ ਤਿਸ ਕਾ, ਜੀਉ ਸਭ ਤਿਸ ਕਾ। ਸਭ ਸਹਿ ਦੇ ਆਧਾਰ, ਸਭ ਸਹਿ ਦੇ ਆਧਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਕੇ
ਮੁਖ ਸਦ
ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਨਾਨਕ ਗੁਰਮੁਖ ਸੇਵੀਐ, ਨਾਨਕ ਸਦਾ ਸਦਾ ਦਾਤਾਰ, ਸਦਾ ਸਦਾ ਦਾਤਾਰ। ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ।
ਹਉ ਬਲਹਾਰੀ ਤਿਨ ਕੋ, ਹਉ ਬਲਹਾਰੀ ਤਿਨ ਕੋ, ਜਿਨ ਧਿਆਇਆ ਹਰ ਨਿਰੰਕਾਰ, ਜਿਨ ਧਿਆਇਆ ਜਿਨ ਧਿਆਇਆ ਹਰ ਨਿਰੰਕਾਰ, ਜਿਨ ਧਿਆਇਆ ਹਰ ਨਿਰੰਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਕੇ ਮੁਖ ਸਾਧ ਉਜਲੇ, ਉਹਨਾਂ ਕੇ ਮੁਖ ਸਾਧ ਉਜਲੇ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ।
ਸਤਿਗੁਰੂ ਜੀ ਅਪਾਰ ਬਖਸ਼ਿਸ਼ ਰਹਿਮਤ ਕਿਰਪਾ ਕਰਨ, ਇੰਨੀ ਕੁ ਸੇਵਾ ਪ੍ਰਵਾਨ ਕਰਨੀ ਜੀ। ਭੁੱਲਾਂ ਚੁੱਕਾਂ ਦੀ ਖਿਮਾ, ਬੁਲਾਵੋ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਗੁਰਮੁਖ ਜਾਗ ਰਹੇ, ਗੁਰਮੁਖ ਜਾਗ ਰਹੇ। ਇੱਕ ਗੁਰਮੁਖ ਨਾਮ ਦੇ ਰੰਗ ਵਿੱਚ ਜਾਗਦਾ ਹੈ, ਸਦਾ ਜਾਗਦਾ ਹੈ। ਕੱਲ੍ਹ ਆਪਾਂ ਬਾਬਾ ਕੁਮਾ ਮਾਸ਼ਕੀ ਦੇ ਛੰਨ ਵਿੱਚ ਬੈਠ ਕੇ ਹਿਰਦੇ ਨੂੰ ਜਗਾਉਣ ਦਾ ਯਤਨ ਕੀਤਾ। ਅੱਜ ਇੱਥੇ ਗੁਰਮੁਖ ਜਾਗਦਾ ਹੈ ਤੇ ਮਨਮੁਖ ਮਾਇਆ ਵਿੱਚ ਜਾਗਦਾ ਹੈ। ਮਨਮੁਖ ਦਾ ਧਿਆਨ, ਗੰਗੂ ਦਾ ਧਿਆਨ ਮਾਇਆ ਵਿੱਚ ਹੈ ਤੇ ਜਾਗ ਰਿਹਾ ਹੈ, ਤੇ ਗੁਰਮੁਖ ਦਾ ਧਿਆਨ ਪਰਮੇਸ਼ਰ ਦੇ ਚਰਨਾਂ ਵਿੱਚ ਹੈ, ਉਹ ਵੀ ਜਾਗ ਰਿਹਾ ਹੈ। ਇਸ ਕਰਕੇ ਅਸੀਂ ਉਹਨਾਂ ਗੁਰਮੁਖਾਂ ਨੂੰ ਜਾਗਰਤ ਕਰਨਾ ਹੈ ਜਿਹੜੇ ਗੁਰਮੁਖ ਜਾਗ ਰਹੇ ਨੇ। ਤੇ ਤੁਸੀਂ ਭਾਈ ਅੱਜ ਰੌਲਾ ਬਹੁਤ ਜ਼ਿਆਦਾ ਆ ਰਿਹਾ, ਬੇਨਤੀ ਹੈ ਕਿ ਜਿੱਥੇ ਜਿੱਥੇ ਬੈਠੇ ਉਹਨਾਂ ਨੂੰ ਲਾਗੇ ਦੱਸੋ ਭਾਈ ਰੌਲਾ ਨਹੀਂ ਪਾਉਣਾ। ਇੰਨਾ ਰੌਲਾ ਕਦੀ ਆਇਆ ਨਹੀਂ ਵੈਸੇ। ਭਾਈ ਰੌਲਾ ਨਾ ਪਾਓ। ਮਾਤਾ ਜੀ ਦੇ ਬਾਬਿਆਂ ਦੇ ਚਰਨਾਂ ਵਿੱਚ ਬੈਠ ਕੇ ਆਪਾਂ ਰਲ ਕੇ ਅਰਦਾਸ ਕੀ ਕਿ ਅਸੀਂ ਜਾਗ ਜਾਈਏ। ਸਿੰਘ ਸਾਹਿਬ ਨੇ ਰਾਤੀ ਬਹੁਤ ਵਿਚਾਰ ਜਿਹੜੇ ਡੂੰਘੇ ਦੱਸੇ ਸਨ ਕਿ ਅਸੀਂ ਜਾਗਣਾ ਹੈ, ਅਸੀਂ ਜਾਗਣ ਵਾਸਤੇ ਆਏ ਹਾਂ। ਤੇ ਭਾਈ ਆਓ ਗੁਰਮੁਖ ਜਾਗ ਰਹੇ, ਜਾਗਿਆਂ ਦੀਆਂ ਬਾਤਾਂ ਪਾਉਣੀਆਂ ਹੈ, ਲਾਲਚੀਆਂ ਦੀਆਂ ਗੱਲਾਂ ਠੀਕ ਹੈ, ਉਹ ਤੇ ਆਟੋਮੈਟਿਕ ਧਿਆਨ ਆ ਜਾਂਦਾ ਹੈ ਜਦੋਂ ਸਹੇੜੀ ਪਿੰਡ ਦਾ ਨਾਂ ਲੈਂਦੇ ਹਾਂ ਤੇ ਗੰਗੂ ਦਾ ਧਿਆਨ ਆ ਜਾਂਦਾ ਹੈ। ਉਹ ਗੰਗੂ ਲਾਲਚ ਮਾਇਆ 'ਚ ਜਾਗਦਾ ਸੀ ਤੇ ਮਾਤਾ ਜੀ ਬੱਚੇ ਧੰਨ ਸਤਿਗੁਰੂ ਉਹ ਅਕਾਲ ਪੁਰਖ ਦੀ ਬਖਸ਼ਿਸ਼ ਵਿੱਚ ਜਾਗ ਰਹੇ ਸਨ। ਆਓ ਅਸੀਂ ਉਹਨਾਂ ਗੁਰਮੁਖਾਂ ਦੀ ਜਾਗ ਦੇ ਨਾਲ ਜੁੜਨਾ ਹੈ ਤੇ ਜਾਗਣਾ। ਆਓ ਸਾਰੇ ਜਾਗੀਏ। ਗੁਰਮੁਖ ਜਾਗ ਰਹੇ, ਗੁਰਮੁਖ ਜਾਗ ਰਹੇ, ਗੁਰਮੁਖ ਜਾਗ ਰਹੇ, ਗੁਰਮੁਖ ਜਾਗ ਰਹੇ। ਗੁਰਮੁਖ ਜਾਗ ਰਹੇ। ਚੁਕੀ ਅਭਿਮਾਨੀ ਰਾਮ, ਚੁਕੀ ਅਭਿਮਾਨੀ ਰਾਮ, ਗੁਰਮੁਖ ਜਾਗ ਰਹੇ, ਗੁਰਮੁਖ ਜਾਗ ਰਹੇ, ਗੁਰਮੁਖ ਜਾਗ ਰਹੇ, ਗੁਰਮੁਖ ਜਾਗ ਰਹੇ। ਅਨ ਦਿਨ ਪੂਰ ਪਿਆ ਸਾਚ ਸਮਾਨੀ ਰਾਮ, ਅਨ ਦਿਨ ਪੂਰ ਪਿਆ ਸਾਚ ਸਮਾਨੀ ਰਾਮ, ਸਾਚ ਸਮਾਨੀ ਰਾਮ, ਸਾਚ ਸਮਾਨੀ ਰਾਮ। ਗੁਰਮੁਖ ਜਾਗ ਰਹੇ, ਗੁਰਮੁਖ ਜਾਗ ਰਹੇ,
ਗੁਰਮੁਖ ਜਾਗ ਰਹੇ,
ਵਾਹਿਗੁਰੂ ਗੁਰਮੁਖ ਜਾਗ ਰਹੇ, ਗੁਰਮੁਖ ਜਾਗ ਰਹੇ, ਗੁਰਮੁਖ ਜਾਗ ਰਹੇ, ਗੁਰਮੁਖ ਜਾਗ ਰਹੇ। ਸਾਚ ਸਮਾਨੀ ਗੁਰਮੁਖ ਮਨ ਬਾਣੀ, ਗੁਰਮੁਖ ਸਾਬਤ ਜਾਗੇ, ਗੁਰਮੁਖ ਸਾਬਤ ਜਾਗੇ। ਸਾਚ ਸਮਾਨੀ ਗੁਰਮੁਖ ਮਨ ਪਾਨੀ, ਗੁਰਮੁਖ ਸਾਬਤ ਜਾਗੇ। ਗੁਰਮੁਖ ਸਾਬਤ ਜਾਗੇ। ਸਾਚ ਨਾਮ ਅੰਮ੍ਰਿਤ ਗੁਰ ਦੀਆ, ਹਰ ਚਰਨੀ ਲਿਵ ਲਾਗੇ।